ਤਾਜ਼ਾ ਮਾਮਲਾ ਤਲਵੰਡੀ ਚੌਧਰੀਆਂ ਤੋਂ ਮੁੰਡੀ ਮੋੜ ਨੂੰ ਜਾਂਦੀ ਚਾਰ ਮਾਰਗੀ ਸੜਕ ਤੇ ਡੌਲਾ ਟੀ ਪੁਆਇੰਟ ਸੜਕ 'ਚ ਬਣੀ ਹੌਦੀ ਨੂੰ ਬਚਾਉਂਦੇ ਹੋਏ ਇੱਕ ਸਕਾਰਪੀਓ ਕਾਰ ਡਿਵਾਈਡਰ ਵਿੱਚ ਵੱਜਣ ਕਾਰਨ ਸੜਕ ਹਾਦਸੇ ਦੀ ਸ਼ਿਕਾਰ ਹੋ ਗਈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਨੇੜਲੇ ਘਰਾਂ ਦੇ ਵਿਅਕਤੀਆਂ ਨੇ ਦੱਸਿਆ ਕਿ ਸਵੇਰੇ ਵੱਡਾ ਖੜਕਾ ਹੋਇਆ, ਜਦੋਂ ਦੇਖਿਆ ਤਾਂ ਗੱਡੀ ਡਿਵਾਈਡਰ 'ਚ ਵੱਜ ਕੇ ਟੁੱਟ ਚੁੱਕੀ ਸੀ। ਸੂਤਰਾਂ ਨੇ ਦੱਸਿਆ ਕਿ ਸ਼ਾਹਕੋਟ ਜਲੰਧਰ ਦਾ ਇੱਕ ਐਨਆਰਆਈ ਆਪਣੀ ਗੱਡੀ ਤੇ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਦਰਸ਼ਨ ਕਰਨ ਲਈ ਜਾ ਰਹੇ ਸੀ। ਜਦੋਂ ਇੱਥੇ ਪਹੁੰਚੇ ਤਾਂ ਜੋ ਹੌਦੀ ਸੜਕ ਵਿਚਕਾਰ ਬਣੀ ਹੋਈ ਸੀ, ਕਾਰ ਚਾਲਕ ਟੁੱਟੀ ਹੌਦੀ ਤੇ ਕਾਰ ਨੂੰ ਬਚਾਉਂਦਾ ਹੋਇਆ ਡਿਵਾਈਡਰ ਵਿੱਚ ਜਾ ਵੱਜਾ ਅਤੇ ਵੱਡਾ ਹਾਦਸਾ ਹੋਇਆ। ਜਿੱਥੇ ਸੀਵਰੇਜ ਦਾ ਕੰਮ ਚੱਲ ਰਿਹਾ ਸੀ, ਪੀਡਬਲਯੂਡੀ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੇ ਉਸ ਜਗ੍ਹਾ ਤੇ ਕੋਈ ਵੀ ਲਾਈਟ ਜਾਂ ਕੋਈ ਰਿਫਲੈਕਟਰ ਨਹੀਂ ਲਗਾਏ ਸੀ। ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਹੈ ਤੇ ਕੀ ਕਹਿਣਾ ਇਸ ਘਟਨਾ ਬਾਰੇ?
ਸਰ, ਮੇਰਾ ਨਾਮ ਡਾਕਟਰ ਭਾਨੂ ਪ੍ਰਤਾਪ ਆ ਔਰ ਮੈਂ ਤਲਵੰਡੀ ਚੌਧਰੀਆਂ ਦਾ ਹੀ ਰਹਿਣ ਵਾਲਾ ਆ ਔਰ ਮਾਤਰ 100 ਮੀਟਰ ਦੀ ਦੂਰੀ ਤੇ ਹੀ ਇੱਥੇ ਮੇਰਾ ਘਰ ਆ। ਮੈਂ ਪਿਛਲੇ 3 ਤੋਂ 4 ਮਹੀਨਿਆਂ ਦੇ ਵਿੱਚ ਇੱਥੇ ਘੱਟੋ ਘੱਟ 5-6 ਹਾਦਸੇ ਦੇਖ ਚੁੱਕਿਆ ਔਰ ਭਿਆਨਕ ਹਾਦਸੇ ਆ। ਕਈਆਂ ਦੀਆਂ ਜਾਨਾਂ ਮਸਾਂ ਹੀ ਜਾ ਕੇ ਬਚੀਆਂ ਆ, ਗੱਡੀਆਂ ਦੇ ਤੇ ਬਹੁਤ ਨੁਕਸਾਨ ਹੋ ਗਏ ਆ ਤੇ ਪ੍ਰਸ਼ਾਸਨ ਦੀ ਨੀਂਦ ਨਹੀਂ ਪਰ ਖੁੱਲ ਰਹੀ। ਬਹੁਤ ਬੁਰਾ ਹਾਲ ਆ। ਮਤਲਬ ਕੀ ਕਹਿ ਸਕਦੇ ਆ ਕਿ ਕਹਿ ਦਿਓ ਆ ਜਾਂਦੇ ਆ, ਸੁਣ ਕੇ ਚਲੇ ਜਾਂਦੇ ਆ, ਪਰ ਕੋਈ ਕਾਰਵਾਈ ਹਜੇ ਤੱਕ ਸਾਨੂੰ ਹੁੰਦੀ ਇੱਥੇ ਨਹੀਂ ਦਿਸੀ। ਰੋਡ ਬਿਲਕੁਲ ਰੋਡ ਖਰਾਬ ਹੋ ਚੁੱਕੀ ਆ।
ਅਗਰ ਰੋਡ ਤੇ ਕੰਮ ਚੱਲ ਰਿਹਾ ਤਾਂ ਰਿਫਲੈਕਟਰ ਵੀ ਹੋਣੇ ਚਾਹੀਦੇ ਆ।
ਸਰ, ਰਿਫਲੈਕਟਰ ਦੇਖੋ, ਪੁਲਿਸ ਵਾਲਿਆਂ ਨੇ ਲਿਆ ਕੇ ਇੱਕ ਵਾਰ ਰੱਖਿਆ ਵੀ ਆ ਇੱਥੇ, ਪਰ ਫੇਰ ਆ ਕੇ ਫਿਰ ਉਹ ਡਿੱਗ ਡੁੱਗ ਜਾਂਦਾ ਆ, ਫਿਰ ਕੋਈ ਨਹੀਂ ਦਿਸਦਾ। ਮਤਲਬ ਕੋਈ ਧਿਆਨ ਹੈ ਨਹੀਂਗਾ। ਮਤਲਬ ਪੀਡਬਲਯੂਡੀ ਕਹਿ ਲਓ ਜਾਂ ਉੱਚ ਅਧਿਕਾਰੀ ਕਹਿ ਲਓ, ਆਂਦੇ ਆ, ਦੇਖ ਕੇ ਚਲੇ ਜਾਂਦੇ ਆ, ਪਰ ਕੰਮ ਅਸੀਂ ਕੋਈ ਨਹੀਂ ਇੱਥੇ ਗਰਾਊਂਡ ਲੈਵਲ ਤੇ ਦੇਖ ਰਹੇ ਹਾਂ। ਸਰ, ਇਹ ਤੜਕੇ ਮਾਰਨਿੰਗ ਦਾ ਹਾਦਸਾ ਹੋਇਆ ਆ, ਪਰ ਇਹ ਨਹੀਂ ਪਤਾ ਲੱਗ ਸਕਿਆ ਕਿੰਨੇ ਬੰਦੇ ਆ ਤੇ ਇਸ ਟਾਈਮ ਉਹਨਾਂ ਨੂੰ ਕਿੱਥੇ ਭਰਤੀ ਕਰਾਇਆ ਗਿਆ ਵਾ। ਪਰ ਗੱਡੀ ਦਾ ਦੇਖ ਕੇ ਲੱਗ ਰਿਹਾ ਕਿ ਹਾਂ, ਹਾਦਸਾ ਤਗੜਾ ਆ ਤੇ ਜਾਨਾਂ ਮਸਾਂ ਹੀ ਬਚੀਆਂ ਹੋਣੀਆਂ ਵਾ। ਅਸੀਂ ਤਾਂ ਪਰਮਾਤਮਾ ਕੋਲ ਇਹੀ ਦੁਆ ਕਰਦੇ ਆ ਕਿ ਸਹੀ ਸਲਾਮਤ ਰਹਿਣ ਸਾਰੇ, ਪਰ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ।